ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਵਣ ਸਿੰਘ ਬਾਊਪੁਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜ਼ਿਲ੍ਹਾ ਕਪੂਰਥਲਾ ਜੀ। ਜੋ ਕਿਸਾਨ ਮਜ਼ਦੂਰ ਦਾ ਇੱਕ ਲਾਹੇਵੰਦ ਧੰਦਾ ਜਿਹੜਾ ਉਹ ਦੁੱਧ ਆ। ਜੋ ਦੁੱਧ ਸਾਡੇ ਕੋਲੇ ਹਮੀਰਾ ਫੈਕਟਰੀ ਜੋ ਲੰਮੇ ਸਮੇਂ ਤੋਂ ਦੁੱਧ ਲੋਕਾਂ ਕੋਲ ਲੈ ਰਹੀ ਪਿੰਡਾਂ ਦੇ ਵਿੱਚੋਂ, ਕਿਉਂਕਿ ਲਾਹੇਵੰਦ ਧੰਦਾ ਹੋਣ ਕਰਕੇ ਬਹੁਤ ਸਾਰਾ ਲੋਕ ਦੁੱਧ ਜਿਹੜਾ ਉਹ ਆਪਦਾ ਗੁਜ਼ਰ ਬਸਰ ਲੋਕ ਕਰ ਰਹੇ ਆ, ਜਿਹਦੇ ਵਿੱਚ ਕਪੂਰਥਲੇ ਜ਼ਿਲ੍ਹੇ ਨੂੰ ਜਦੋਂ ਇਹ ਲਾਇਸੈਂਸ ਡੇਅਰੀ ਦੇ ਵੱਲੋਂ ਆਇਆ, ਡੇਅਰੀ ਦਾ ਨੀਂਹ ਪੱਥਰ ਰੱਖਿਆ, ਸਭ ਤੋਂ ਪਹਿਲ ਦੇ ਆਧਾਰ ਦੇ ਉੱਤੇ ਕਪੂਰਥਲੇ ਜ਼ਿਲ੍ਹੇ ਨੂੰ ਦੁੱਧ ਪਾਉਣ ਵਾਸਤੇ ਪਹਿਲ ਆ। ਉਹਦੇ ਵਿੱਚ ਹੁਣ ਕੀ ਹੋ ਰਿਹਾ? ਹੁਣ ਜੋ ਸਾਡੇ ਲੋਕ ਪਿੰਡਾਂ ਦੇ ਆ, ਉਹਨਾਂ ਨੂੰ ਬਹੁਤ ਪਰੇਸ਼ਾਨੀਆਂ ਹਮੀਰਾ ਫੈਕਟਰੀ ਦੇ ਰਹੀ ਆ, ਜਿਹਦੇ ਵਿੱਚ ਖਾਸ ਕਰਕੇ ਹਮੀਰੇ ਪਿੰਡ ਦੀ ਇੱਕ ਡੇਅਰੀ ਆ, ਜਿਹਦੇ ਮੁੰਡੇ ਦੇ ਨਾਂ ਛੋਟਾ ਲਵਲੀ ਆ, ਗੁਰਜੀਤ ਆ ਮੁੰਡੇ ਦਾ ਨਾਂ, ਉਹਨੂੰ ਵਾਰ-ਵਾਰ ਟਾਰਗੇਟ ਕਰ ਰਹੇ ਆ। ਉਹ ਇਹ ਟਾਰਗੇਟ ਕਰਨਾ ਬੰਦ ਕਰਨ, ਕਿਉਂਕਿ ਦੂਜਾ ਮਸਲਾ ਜਿਹੜਾ ਲੇਬਰ ਦਾ, ਲੇਬਰ ਪਹਿਲ ਦੇ ਆਧਾਰ ਦੇ ਉੱਤੇ ਕਪੂਰਥਲੇ ਜ਼ਿਲ੍ਹੇ ਦੇ ਤੇ ਖਾਸ ਕਰਕੇ ਇਹ 10-12 ਪਿੰਡਾਂ ਦੇ ਲਾਗੇ ਲਾਗੇ ਦੇ ਜਿਹੜੇ ਨੌਜਵਾਨ ਆ, ਇਹਨਾਂ ਨੂੰ ਲੇਬਰ ਦੇ ਵਿੱਚ ਰੱਖਿਆ ਨਹੀਂ ਜਾ ਰਿਹਾ। ਸਾਡੀ ਮੰਗ ਆ, ਹਮੀਰਾ ਫੈਕਟਰੀ ਦੇ ਜੋ ਮਾਲਕ ਦਿੱਲੀ ਬੈਠੇ ਆ, ਉਥੋਂ ਤੱਕ ਸਾਡੀ ਆਵਾਜ਼ ਪਹੁੰਚੇ ਤੇ ਜੋ ਲੇਬਰ ਆ, ਉਹ ਸਾਡੀ ਹਮੀਰੇ ਇਲਾਕੇ ਦੀ, ਕਪੂਰਥਲੇ ਜ਼ਿਲ੍ਹੇ ਦੀ ਰੱਖੀ ਜਾਣੀ ਚਾਹੀਦੀ ਆ, ਕਿਉਂਕਿ ਇਸ ਇਲਾਕੇ ਦਾ ਪ੍ਰਦੂਸ਼ਿਤ ਪਾਣੀ ਜਿਹੜਾ, ਹਵਾ ਜਿਹੜੀ ਆ, ਉਹ ਸਾਰੀ ਬੁਰੀ ਤਰ੍ਹਾਂ ਬਰਬਾਦ ਹੋਈ ਆ। 480-80 ਫੁੱਟ ਘੇਰੇ ਘੇਰੇ ਘੱਟੋ ਘੱਟ 20-25 ਪਿੰਡਾਂ ਦੇ ਤੇ ਆਉਣ ਵਾਲਿਆਂ ਦਿਨਾਂ 'ਚ 50 ਪਿੰਡਾਂ ਦਾ ਪਾਣੀ ਜਿਹੜਾ ਉਹ ਬਿਲਕੁਲ ਪੀਣ ਯੋਗ ਨਹੀਂ ਰਿਹਾ। ਜਿਹੜਾ ਪਿੰਡ ਹਮੀਰੇ ਦੇ ਆਸ-ਪਾਸ ਦੇ ਲਾਗੇ ਲਾਗੇ ਸੀਵਰੇਜ ਦਾ ਪਾਣੀ ਜਿਹੜਾ ਉਹ ਵੀ ਰਲ ਰਿਹਾ। ਇਸ ਕਰਕੇ ਬੇਨਤੀ ਕਰਨੀ ਚਾਹੁੰਦੇ ਆ, ਜਿਹੜੇ ਦਿੱਲੀ ਬੈਠੇ ਆ, ਇਹਨਾਂ ਨੂੰ ਤਾੜਨਾ ਕਰਨੀ ਚਾਹੁੰਦੇ ਆ ਕਿ ਜਲਦ ਤੋਂ ਜਲਦ ਇਹਨਾਂ ਗੱਲਾਂ ਤੇ ਧਿਆਨ ਦਿਓ। 19 ਤਰੀਕ ਨੂੰ ਅਸੀਂ ਹਮੀਰਾ ਫੈਕਟਰੀ ਦੇ ਬੂਹੇ ਅਗਾੜੀ ਵੱਡਾ ਐਕਸ਼ਨ ਕਰ ਰਹੇ ਆ। ਉਹ ਤੋਂ ਪਹਿਲਾਂ ਪਹਿਲਾਂ ਇਹਨਾਂ ਨੂੰ ਕਹਿਣਾ ਚਾਹੁੰਦੇ ਆ ਕਿ ਜਲਦ ਤੋਂ ਜਲਦ ਇਸ ਮੁੱਦੇ ਦਾ ਹੱਲ ਕੀਤਾ ਜਾਵੇ। ਜੋ ਕਿਸਾਨ ਮਜ਼ਦੂਰ ਤੇ ਛੋਟੇ ਡੇਅਰੀ ਫਾਰਮ ਵਾਲਿਆਂ ਦੀਆਂ ਮੰਗਾਂ, ਇਹਨਾਂ ਨੂੰ ਹੱਲ ਕੀਤਾ ਜਾਵੇ, ਨਹੀਂ ਤੇ 19 ਤਰੀਕ ਨੂੰ ਵੱਡਾ ਐਕਸ਼ਨ ਹਮੀਰਾ ਫੈਕਟਰੀ ਦੇ ਗੇਟ ਅਗਾੜੀ ਕਰਾਂਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।